ਹਾਦਸਾ ਵਾਪਰਿਆ ਭਾਜੀ ਵੀ ਇੱਕ ਸਾਈਡ ਤੇ ਟਰੈਕਟਰ ਨਾਲ ਮੂਹਰੇ ਜਾ ਰਿਹਾ ਸੀ, ਵਿੱਚ ਗੱਡੀ ਆਈ, ਗੱਡੀ ਵਾਲੇ ਨੇ ਸਾਈਡ ਦੱਬੀ, ਸਾਈਡ ਦੱਬੀ ਤੇ ਗੱਡੀ ਕੰਟਰੋਲ ਕਰਨ ਲਈ ਜਗ੍ਹਾ ਨਹੀਂ ਮਿਲੀ। ਉਹ ਜਾ ਕੇ ਉਹ ਟਰਾਲੀ ਨਾਲ ਹਿੱਟ ਹੋ ਗਿਆ। ਹਿੱਟ ਹੋਣ ਦੇ ਨਾਲ ਟਰੈਕਟਰ ਵੀ ਥੱਲੇ ਗਿਰ ਗਿਆ ਤੇ ਟਰੱਕ ਵੀ ਥੱਲੇ ਗਿਰ ਗਿਆ ਤੇ ਮਤਲਬ ਕਿ ਗੱਡੀ ਨੂੰ ਅੱਗ ਲੱਗ ਗਈ, ਬਲਾਸਟ ਹੋ ਗਈ ਗੱਡੀ ਪੂਰੀ।
ਕਿਹੜੀ ਗੱਡੀ ਕਿਹੜੀ ਸੀ?
ਗੱਡੀ ਚਲਟਰਾ ਘੋੜਾ ਸੀ ਜੀ।
ਕਿੰਨੇ ਟਾਇਰੀ?
18 ਟਾਇਰਾ, PB 05 Y 6921 number ਗੱਡੀ ਦਾ ਜੀ।
ਤੇ ਕਿੱਥੋਂ ਚੱਲੇ ਸੀ ਤੇ ਕਿੱਥੇ?
ਅਸੀਂ ਜਲੰਧਰੋਂ ਚੱਲੇ ਸੀ ਜੀ, ਅਸੀਂ ਵਰਧਮਾਨ ਜਾਣਾ ਵੈਸਟ ਬੰਗਾਲ। ਆਲੂ ਭਰਿਆ ਸੀ ਜੀ ਕੱਚਾ।
ਤੇ ਨਿਕਲੇ ਕਿਵੇਂ ਤੁਸੀਂ?
ਗੱਡੀ ਚੋਂ ਨਿਕਲੇ ਭਾਜੀ, ਵਾਹਿਗੁਰੂ ਬਚਾਉਣ ਵਾਲਾ ਹੁੰਦਾ ਕਹਿੰਦੇ ਵੀ ਇਹ ਮੁੰਡੇ ਨੂੰ ਬੋਰੀਆਂ ਥੱਲਿਓਂ ਕੱਢਿਆ ਤੇ ਮੇਰਾ ਸਿਰ ਉੱਥੇ ਵਿੱਚ ਫਸਿਆ ਹੋਇਆ ਸੀ ਤੇ ਬੜੀ ਮੁਸ਼ਕਲ ਨਾਲ ਵਾਹਿਗੁਰੂ ਦਾ ਨਾਮ ਲੈ ਕੇ ਚਲੋ ਜਿੰਨੀ ਜੋਗਾ ਹਿੰਮਤ ਹੈਗੀ ਸੀ ਆਪਦੀ ਲਾਈ ਤੇ ਇਹਨਾਂ ਕੇ ਬਾਹਰ ਨਿਕਲਿਆ ਗੱਡੀ ਚੋਂ। ਜੇ ਮੇਰੇ ਤੋਂ ਨਿਕਲਿਆ ਨਹੀਂ ਸੀ ਗਿਆ ਜਦੋਂ ਗੱਡੀ ਬਲਾਸਟ ਹੋ ਗਈ ਹੈ, ਮੇਰੀਆਂ ਲੱਤਾਂ ਦੇ ਵਿੱਚ ਸੀ ਗੱਡੀ ਦੇ।
ਅੱਛਾ, ਅੱਗ ਲੱਗ ਗਈ ਗੱਡੀ ਨੂੰ?
ਗੱਡੀ ਨੂੰ ਅੱਗ ਲੱਗ ਗਈ, ਸਾਰੀ ਗੱਡੀ ਬਲਾਸਟ ਹੋ ਗਈ ਜੀ।
ਅੱਛਾ, ਸਾਰੀ ਸੜ ਗਈ ਸੁਆਹ।
ਜੀ, ਜੇ ਲੱਤਾਂ 2 ਮਿੰਟ, 1 ਮਿੰਟ ਹੀ ਨਾ ਨਿਕਲਦੀਆਂ ਲੱਤਾਂ ਵਿੱਚੋਂ ਤੇ ਫਿਰ ਮੁਸ਼ਕਲ ਹੋ ਜਾਣਾ ਸੀ।
ਪਰਮਾਤਮਾ ਨੇ ਬਚਾਇਆ। ਸਰ, ਐਕਸੀਡੈਂਟ ਹੋਇਆ ਜਿਹੜਾ ਟਰਾਲੇ ਦਾ, ਕੀ ਘਟਨਾ ਹੈ, ਕੁਝ ਜਾਣਕਾਰੀ ਦੇ?
ਇਹ ਸਵੇਰੇ ਸਾਨੂੰ ਸੂਚਨਾ ਮਿਲੀ ਸੀਗੀ ਜੀ ਵੀ ਕੋਈ ਐਕਸੀਡੈਂਟ ਹੋਇਆ ਜੀ ਕੌੜੀ ਦੇ ਨੇੜੇ ਜੀ ਤੇ ਅੱਗ ਲੱਗੀ ਸੀਗੀ ਤੇ ਅਸੀਂ ਤਕਰੀਬਨ ਮੌਕੇ ਤੇ ਆ ਕੇ ਜੀ ਫਿਰ ਅੱਗ ਤੇ ਕੰਟਰੋਲ ਕਰ ਲਿਆ ਸੀਗਾ ਜੀ।
ਤੇ ਕੰਟਰੋਲ ਹੈ ਹੁਣ ਅੱਗ ਬਿਲਕੁਲ?
ਹਾਂਜੀ, ਅੱਗ ਕੰਟਰੋਲ ਆ ਜੀ। ਤਕਰੀਬਨ ਸਵੇਰ ਦਾ ਹੀ ਹਾਦਸਾ ਹੋਇਆ ਹੋਇਆ ਜੀ। ਅਸੀਂ ਤਾਂ ਮੌਕੇ ਤੇ ਆ ਕੇ ਕੰਟਰੋਲ ਕਰ ਲਈ ਹੈ ਜੀ ਅੱਗ। ਠੀਕ ਹੈ ਜੀ, ਸੇਫ ਹੈ ਜੀ, ਸਭ ਕੁਝ ਠੀਕ ਹੈ ਜੀ।